ਲਓ ਵੀ ਦੋਸਤੋ, ਜੈਸ਼ਵਿਕ ਦੀ ਮੰਮਾ ਪਵਨ ਜੁੜ ਚੁੱਕੀ ਹੈ ਸਾਡੇ ਨਾਲ ਲਾਈਵ ਕਾਲ ਤੇ, ਤੇ ਜੈਸ਼ਵਿਕ ਮੰਮਾ ਦੇ ਕਰ ਰਿਹਾ ਮਿੰਨਤਾਂ। ਕੀ ਕਹਿ ਰਿਹਾ ਜੈਸ਼ਵਿਕ?
ਮਾਓ ਆਓ।
ਕਹਿ ਰਿਹਾ ਮੰਮਾ ਆ ਜਾਓ। ਪਵਨ ਆ ਜਾ ਹੁਣ ਤਾਂ, ਜਵਾਕ ਵੀ ਕਹਿ ਰਿਹਾ।
ਨਹੀਂ ਨਹੀਂ, ਮੈਂ ਨਹੀਂ ਆਉਣਾ ਅਜੇ।
ਅਜੇ ਕਿਉਂ ਨਹੀਂ ਆਉਣਾ? 4 ਦਿਨ ਤਾਂ ਹੋ ਗਏ ਗਈ ਨੂੰ।
ਨਾ ਨਾ, ਮੈਂ ਨਹੀਂ ਆਉਣਾ। ਜੈਸ਼ਵਿਕ ਜਦੋਂ ਆਖੇ ਨੀ ਲੱਗਦਾ।
ਤੇਰਾ ਵਲੌਗ ਬਣਾ ਰਿਹਾ ਮੈਂ ਤੇਰਾ, ਆਪਾਂ ਨੂੰ ਦੋਸਤ ਵੀ ਦੇਖ ਰਹੇ ਆ ਤੇ ਉਹਨਾਂ ਨੇ ਪੁੱਛਣਾ ਵੀ ਪਵਨ ਕਿੱਧਰ ਜਾ ਵੜੀ, ਫਿਰ ਕੀ ਕਵਾਂਗੇ? ਤੇ ਐਸ ਤੋਂ ਚੰਗਾ ਤੂੰ ਆਪਣੇ ਆਪ ਹੀ ਆ ਜਾ ਜਲਦੀ ਜਲਦੀ, ਕਿਸੇ ਨੂੰ ਪਤਾ ਨਾ ਲੱਗੇ ਕੁਛ ਵੀ।
ਮੈਂ ਅਜੇ ਨਹੀਂ ਆਉਣਾ। ਨਹੀਂ ਨਹੀਂ, ਨਹੀਂ ਆਉਣਾ ਮੈਂ।
ਜੈਸ਼ਵਿਕ ਕਹਿ ਦੇ ਮੰਮਾ ਨੂੰ ਵੀ ਆ ਜਾ।
ਮੰਮਾ ਆ ਜਾ।
ਤੇ
ਮੈਂ ਬਹੁਤ ਪੇੜੇ ਖਾਊਗੀ।
ਬਹੁਤ ਬਹੁਤ ਚਪੇੜੇ ਖਾਊਗੀ। ਕਹਿ ਤੈਨੂੰ ਹੋਰ ਕੁੱਟਣਾ ਫੜ ਕੇ ਅਸੀਂ।
ਹੋਰ ਕਿਤਨਾ ਦਿਨ ਖਾਤੀ ਥੇ ਜਬ ਤੋਂ ਗਿਆ ਜਾ।
ਐਵੇਂ ਕੁੱਟਣਾ। ਮੈਂ ਨਹੀਂ ਆਖੇ ਲੱਗਦੀ ਤੁਹਾਡੇ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਜਿਵੇਂ ਸਤਿ ਸ੍ਰੀ ਅਕਾਲ ਦੋਸਤ ਬੁਲਾਉਂਦੀ ਹੁੰਦੀ ਸੀ ਉਵੇਂ ਤਾਂ ਬੁਲਾ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਦਾ ਚੱਕਰ ਜਿਹੜਾ ਬਣਿਆ ਹੋਇਆ, ਉਹ ਆਪਾਂ ਅਜੇ ਸੋਚਾਂਗੇ ਬਣਾਉਣੀਆਂ ਜਾਂ ਨਹੀਂ ਬਣਾਉਣੀਆਂ, ਕਦੋਂ ਬਣਾਉਣੀਆਂ। ਤੇ ਫਿਲਹਾਲ ਤਾਂ ਆਪਾਂ ਨਹੀਂ ਹਜੇ ਘਰੇ ਆ ਰਹੇ ਗਰਮੀ ਖੇੜੇ ਦੇ ਵਿੱਚ।
ਤੇ ਲਾਈਵ ਕਾਲ ਤੇ ਹੈ। ਤੇ ਕੱਲ ਅਸੀਂ ਇੱਕ ਰੀਲ ਵੀ ਪਾਈ ਸੀ ਸ਼ਾਇਦ, ਉਦੋਂ ਵੀ ਦੋਸਤਾਂ ਨੇ ਕਿਹਾ ਸੀ ਵੀ ਤੁਸੀਂ ਵੀ ਮਜ਼ਾਕ ਕਰਦੇ ਹੋ, ਤੇ ਪਰ ਇਹ ਜੈਸ਼ਵਿਕ ਤੇ ਮੈਂ ਇਕੱਲੇ ਰਹਿ ਗਏ ਹਾਂ।
ਹਾਂਜੀ। ਹਾਂਜੀ।
ਤੇ ਉਧਰੋਂ ਝੋਨੇ ਦਾ ਕੰਮ ਚੱਲ ਰਿਹਾ ਪੂਰਾ, ਤੇ ਉਧਰੋਂ ਜੈਸ਼ਵਿਕ ਨੂੰ ਵੀ ਸਾਂਭਣਾ ਪੈਂਦਾ, ਰੋਟੀ ਵੀ ਖਵਾਉਣੀ ਪੈਂਦੀ ਹੈ। ਤੇ ਜੈਸ਼ਵਿਕ ਇੱਕ ਵਾਰੀ ਹੋਰ ਕਹਿ ਦੇ ਮੰਮਾ ਨੂੰ ਵੀ ਆ ਜਾਓ।
ਮੰਮਾ ਆ ਜਾ।
ਉਹ ਤਾਂ ਜੈਸ਼ਵਿਕ ਦੀ।
ਤੇ ਜੈਸ਼ਵਿਕ ਨੇ ਅੱਜ ਮੰਗਾਏ ਸਮੋਸੇ, ਕਹਿੰਦਾ ਲੇਬਰ ਨੂੰ ਵੰਡਣੇ ਆ।
ਅੱਛਾ।
ਤੇ ਹੁਣ ਅਸੀਂ ਚੱਲੇ ਆ, ਮੈਂ ਤੇ ਜੈਸ਼ਵਿਕ, ਸਮੋਸੇ ਤੇ ਲੱਡੂ ਤੇ ਇੱਕ ਕੋਲਡ ਡਰਿੰਕ ਮੰਗਾਏ ਸੀ। ਤੇ ਹੁਣ
ਗਰਮੀ ਮੀਂਹ ਪੈਣ ਤੋਂ ਬਾਅਦ ਫੇਰ ਗਰਮੀ ਉਵੇਂ ਹੋ ਗਈ ਹੋਣੀ ਆ।
ਹਾਂ ਲਓ ਵੀ ਦੋਸਤੋ, ਪਵਨ ਘਰੇ ਹੈ ਨਹੀਂ ਸੀ ਤੇ ਜੈਸ਼ ਮੇਰੇ ਕੋਲੇ ਆ, ਤੇ ਇਹ ਕਹਿੰਦਾ ਵੀ ਆਪਾਂ ਲੇਬਰ ਨੂੰ ਅੱਜ ਸਮੋਸੇ ਫਿਰ ਖਵਾ ਕੇ ਆਉਣੇ ਆ। ਤੇ ਚੱਲ ਜੈਸ਼, ਸਮੋਸੇ ਕਰੋ ਪੈਕ। ਚਲੋ ਚੱਲ ਤੂੰ ਹੈਲਪ ਕਰਾ ਦੇ ਯਾਰ ਨਾਲ ਯਾਰ, ਲਿਫਾਫੇ ਚੱਲ ਸਮੋਸੇ।
ਆ ਜਾ ਆ ਜਾ ਆ ਜਾ।
ਮੰਮਾ ਕਿੱਥੇ ਗਈ ਹੈ ਦੱਸ ਦੇ, ਇੱਧਰ ਦੱਸ, ਮੰਮਾ ਕਿੱਥੇ ਗਈ ਹੈ?
ਮੰਮਾ ਨਾ ਨਾਨੀ ਦੇ ਪਿੰਡ।
ਅੱਛਾ, ਨਾਨੀ ਦੇ ਪਿੰਡ ਗਈ ਆ।
ਹਾਂ।
ਤੇ ਸਾਨੂੰ ਦੋਸਤ ਦੋਨਾਂ ਨੂੰ ਛੱਡ ਗਈ ਆ। ਤੇ ਬਾਕੀ ਸੀਰੀਅਸ ਨਾ ਲਿਓ, ਇਹ ਸਿਰਫ ਮਜ਼ਾਕ ਕਰ ਰਹੇ ਸੀਗੇ। ਬੜੀ ਉਮਸ ਬਹੁਤ ਸੀ ਨਾ ਅੱਜ ਤਾਂ, ਪੂਰੀ ਗਰਮੀ ਸੀ, ਪੂਰੀ ਭੜਾਸ ਸੀਗੀ।
ਗਰਮੀ ਸੀ।
ਤੇ ਨਾਲ ਆਇਆ ਆਪਣੇ ਜੈਸ਼। ਤੇ ਆ ਪਾ ਲਓ, ਠੰਡੇ ਪਾ ਲਓ, ਇੱਕ ਜਣਾ ਪਾ ਲਓ, ਗਲਾਸਾਂ 'ਚ ਪਾ ਲਓ ਸਾਰੇ। ਇੱਥੇ ਬਹਿ ਜਾਓ।
ਪਾਂਦੀ ਨਹੀਂ ਹੋਤਾ।
ਉਹਨਾਂ ਬਾਈਆਂ ਦਾ ਰੱਖ ਦਿਓ ਸਮਾਨ, ਜਿਹੜੇ ਦੂਜੇ ਉਹਨਾਂ ਦੋ ਸਮੋਸੇ ਤੇ ਆ ਠੰਡਾ ਤੇ ਲੱਡੂ ਲੱਡੂ ਰੱਖ ਦਿਓ। ਲੱਡੂ ਚਾਹ ਨਾਲ ਖਾਣੇ ਤੇ ਚਾਹ ਨਾਲ ਖਾ ਲਿਓ,
ਆਈ ਹੋਈ ਠੀਕ ਜੀ ਆ ਗਈ।
ਪਰ ਉਹ ਲਾ ਖਿੱਚ ਖਿੱਚ ਕੇ ਲਾ ਦਿਓ ਪੂਰਾ ਝੋਨਾ।
ਸਮੋਸੇ ਫੜੀ ਆਓ, ਜਿਹੜਾ ਜਿਹੜਾ ਰਹਿ ਗਿਆ। ਅੱਜ ਤਾਂ ਲੈ ਗਏ।
ਤੁਹਾਡੇ ਸਾਹਮਣੇ ਤੁਹਾਨੂੰ ਪਤਾ ਵੀ ਕਿੰਨੇ ਦਿਨ ਹੋ ਗਏ ਕੱਦੂ ਹੋਏ ਨੂੰ।
ਫੜੋ ਫੜੋ ਫੜੋ।
ਜੈਸ਼, ਤੂੰ ਤਾਂ ਕਹਿੰਦਾ ਸੀ ਮੈਂ ਫੜਾਉਂਗਾ। ਆਹ ਤਾਂ ਪਾ ਦੇ ਲਿਫਾਫੇ 'ਚ, ਆਹ ਤਾਂ ਪਾ ਦੇ। ਚੱਲ ਵਧਣਗੇ ਤਾਂ ਤੁਸੀਂ ਬਾਅਦ 'ਚ ਖਾ ਲਿਓ, ਪਰ ਉਹ ਨਾ ਰਹਿ ਜਾਣ ਉਹ ਦੂਜੇ, ਉਹ ਭਲਾ ਮੈਨੂੰ ਗਾਲਾਂ ਕੱਢੀ ਜਾਣ।
ਅਜੇ ਤਾਂ ਪਏ ਆ, ਇੱਕ ਪੈਕਟ ਵਾਲੇ ਚੱਲੀ ਜਾਂਦੇ, ਦੂਜੇ ਪੈਕਟ ਵਾਲੇ ਹੁਣ ਚੱਲੇ ਨੇ।
ਹੂੰ।
ਉਹ।